anmol bishnoi ਨੂੰ ਦਿੱਲੀ ਲਿਆਂਦਾ ਗਿਆ ਹੈ ਔਰ ਪਟਿਆਲਾ ਹਾਊਸ ਕੋਰਟ NIA ਲੈ ਕੇ ਪਹੁੰਚੀ ਹੈ। ਸਖਤ ਸੁਰੱਖਿਆ ਘੇਰੇ ਦੇ ਤਹਿਤ anmol bishnoi ਨੂੰ ਕੋਰਟ ਲਿਆਂਦਾ ਗਿਆ ਹੈ ਔਰ ਹੁਣ NIA anmol bishnoi ਦੇ ਰਿਮਾਂਡ ਦੀ ਮੰਗ ਕਰੇਗੀ। ਪਟਿਆਲਾ ਹਾਊਸ ਕੋਰਟ ਦੇ ਬਾਹਰ ਸਖਤ ਸੁਰੱਖਿਆ ਪਹਿਰਾ ਹੈ। anmol bishnoi Sidhu Moosewala ਕਤਲ ਕੇਸ ਦੇ ਵਿੱਚ ਵਾਂਟਡ ਸੀ। ਇਸ ਤੋਂ ਇਲਾਵਾ ਬਾਬਾ ਸਿੱਦੀਕੀ ਕਤਲਕਾਂਡ ਦੇ ਵਿੱਚ ਵੀ ਅਨਮੋਲ ਵਾਂਟਡ ਸੀ। ਸਲਮਾਨ ਖਾਨ ਦੇ ਘਰ ਤੇ ਜਿਹੜੀ ਫਾਇਰਿੰਗ ਹੋਈ ਸੀ, ਉਸ ਦਾ ਮਾਸਟਰਮਾਈਂਡ anmol bishnoi ਸੀ, ਜੋ ਫਰਜ਼ੀ ਪਾਸਪੋਰਟ ਦੇ ਜ਼ਰੀਏ ਵਿਦੇਸ਼ ਫਰਾਰ ਹੋ ਗਿਆ ਸੀ। ਅਪ੍ਰੈਲ 2022 ਦੇ ਵਿੱਚ ਉਸਨੇ ਭਾਨੂ ਨਾਮ ਦਾ ਇੱਕ ਫਰਜ਼ੀ ਪਾਸਪੋਰਟ ਬਣਾਇਆ ਸੀ ਤੇ ਉਸ ਫਰਜ਼ੀ ਪਾਸਪੋਰਟ ਦੇ ਸਹਾਰੇ ਉਹ ਭਾਰਤ ਤੋਂ ਭੱਜ ਨਿਕਲਿਆ ਸੀ। ਇੰਟਰਪੋਲ ਨੇ ਉਸ ਦਾ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਹੋਇਆ ਸੀ। NIA ਨੇ ਅਨਮੋਲ ਨੂੰ ਮੋਸਟ ਵਾਂਟਡ ਦੀ ਲਿਸਟ ਦੇ ਵਿੱਚ ਰੱਖਿਆ ਹੋਇਆ ਸੀ ਤੇ ਉਸ ਤੇ 10 ਲੱਖ ਦਾ ਇਨਾਮ ਸੀ। ਅਨਮੋਲ ਨੇ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੂੰ ਹਥਿਆਰ ਤੇ ਹੋਰ ਲੌਜਿਸਟਿਕਸ ਮੁਹੱਈਆ ਕਰਵਾਈ ਸੀ। ਅਨਮੋਲ ਦੇ ਵਿਰੁੱਧ ਫਿਰੌਤੀ, ਟਾਰਗੇਟ ਕਿਲਿੰਗ ਦੇ ਕਈ ਮਾਮਲੇ ਦਰਜ ਨੇ। ਪੰਜਾਬ ਤੇ ਹੋਰ ਸੂਬਿਆਂ ਦੇ ਵਿੱਚ 18 ਮਾਮਲੇ anmol bishnoi ਤੇ ਦਰਜ ਨੇ ਔਰ anmol bishnoi lawrence bishnoi ਦਾ ਭਰਾ ਹੈ, ਜੋ ਲਾਰੈਂਸ ਇਸ ਵੇਲੇ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਬੰਦ ਹੈ। ਦਿੱਲੀ ਦੀ ਪਟਿਆਲਾ ਹਾਊਸ ਕੋਰਟ ਤੋਂ ਅਸੀਂ Live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸਖਤ ਸੁਰੱਖਿਆ ਦੇ ਪਹਿਰੇ ਹੇਠ anmol bishnoi ਨੂੰ ਪੇਸ਼ ਕੀਤਾ ਗਿਆ ਔਰ NIA ਹੁਣ ਉਸ ਦਾ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ। NIA ਵੱਲੋਂ anmol bishnoi ਦਾ ਰਿਮਾਂਡ ਮੰਗਿਆ ਜਾਏਗਾ। ਪਹਿਲਾਂ ਤੇ ਹੁਣ ਦਿੱਲੀ ਦੇ ਵਿੱਚ ਹੀ anmol bishnoi ਤੋਂ ਪੁੱਛਗਿੱਛ ਹੋਣੀ ਹੈ ਔਰ ਉਸ ਤੋਂ ਬਾਅਦ ਅੱਗੇ ਹੋਰ ਸਟੇਟਾਂ ਦੀ ਪੁਲਿਸ ਵੀ ਤਿਆਰ ਬੈਠੀ ਹੈ anmol bishnoi ਦਾ ਰਿਮਾਂਡ ਲੈਣ ਦੇ ਲਈ। ਸ਼ੰਕਰ ਆਨੰਦ ਸਾਡੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ। ਸ਼ੰਕਰ, ਕੋਰਟ ਦੇ ਵਿੱਚ ਕੀ ਪ੍ਰਕਿਰਿਆ ਇਸ ਵੇਲੇ ਚੱਲ ਰਹੀ ਹੈ? NIA ਦੀ ਕੋਸ਼ਿਸ਼ ਕੀ ਹੈ? ਕਿੰਨਾ ਕੁ ਰਿਮਾਂਡ ਦੀ ਮੰਗ NIA ਕਰ ਸਕਦੀ ਹੈ, ਕਿੰਨੇ ਦਿਨ ਦਾ?
देखिए, इस वक्त मैं NIA court में NIA के ऑफिसर्स मौजूद हैं। anmol bishnoi उसे कोर्ट के अंदर लाया गया है। जिस वक्त में anmol bishnoi को अंदर लाया गया था, उसका चेहरा जो है मास्क से ढक दिया गया था और साथ में दिल्ली पुलिस और इसके साथ साथ NIA के ऑफिसर्स साथ में थे। और अब कोर्ट के अंदर पहुंचने के बाद जो कागजी कार्रवाई है वो थोड़ी देर में शुरू होगी। कागजी औपचारिकताओं की अगर बात करें तो शुरुआती तौर पर जो वकील होते हैं वो हस्ताक्षर करवाते हैं, वकालतनामा पे साइन होता है और उसके तरफ से जो anmol bishnoi की तरफ से जो वकील होगा वो फिर उसके बाद शुरुआती तौर पे 5 मिनट से 7 मिनट तक वो।
ਮੈਂ ਸ਼ੰਕਰ ਤੁਹਾਨੂੰ ਰੋਕਣਾ ਚਾਹੂੰਗਾ ਇੱਕ ਸੈਕਿੰਡ। ਕੁਝ ਤਸਵੀਰਾਂ ਆ ਰਹੀਆਂ ਨੇ, ਇਹ ਐਕਸਕਲੂਸਿਵ ਤਸਵੀਰਾਂ ਨੇ। anmol bishnoi police ਦੇ ਘੇਰੇ ਦੇ ਵਿੱਚ, ਉਸ ਨੂੰ ਪਟਿਆਲਾ ਹਾਊਸ ਕੋਰਟ ਦੇ ਅੰਦਰ ਲਿਜਾਇਆ ਜਾ ਰਿਹਾ ਹੈ। ਇਹ Live ਤੇ ਐਕਸਕਲੂਸਿਵ ਤਸਵੀਰਾਂ ਨੇ ਪਟਿਆਲਾ ਹਾਊਸ ਕੋਰਟ ਦੀਆਂ, ਜਿੱਥੇ ਭਾਰੀ ਸੁਰੱਖਿਆ ਬਲ ਦੇ ਹੇਠ, ਭਾਰੀ ਸੁਰੱਖਿਆ ਦੇ ਹੇਠ, ਜਿਹਦੇ 'ਚ ਦਿੱਲੀ ਪੁਲਿਸ ਦੇ ਜਵਾਨ ਨੇ, ਸਪੈਸ਼ਲ ਫੋਰਸ ਹੈ ਜੋ anmol bishnoi ਨੂੰ ਉੱਥੇ ਲੈ ਕੇ ਆਈ ਹੈ ਔਰ ਇਸ ਸੁਰੱਖਿਆ ਘੇਰੇ ਦੇ ਅੰਦਰ anmol bishnoi ਨੂੰ ਪਟਿਆਲਾ ਹਾਊਸ ਕੋਰਟ ਦੇ ਅੰਦਰ ਲਿਜਾਇਆ ਜਾ ਚੁੱਕਿਆ ਹੈ। ਕੁਝ ਸੈਕਿੰਡ ਪਹਿਲਾਂ ਦੀਆਂ ਇਹ ਅਸੀਂ ਤੁਹਾਨੂੰ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ ਕੋਰਟ ਦੀਆਂ। ਵਕੀਲ ਆ ਰਹੇ ਨੇ ਪਹਿਲਾਂ ਚੱਲ ਕੇ, ਫਿਰ ਉਸ ਤੋਂ ਬਾਅਦ ਪਿੱਛੇ ਪੁਲਿਸ ਦੇ ਜਵਾਨ ਨੇ, ਪੁਲਿਸ ਦਾ ਘੇਰਾ ਹੈ ਔਰ ਉਸ ਘੇਰੇ ਦੇ ਵਿੱਚ anmol bishnoi ਨੂੰ ਲਿਜਾਇਆ ਜਾ ਰਿਹਾ ਹੈ। ਮੂੰਹ ਤੇ ਮਾਸਕ ਲੱਗਿਆ ਹੋਇਆ ਹੈ anmol bishnoi ਦੇ ਔਰ ਸੁਰੱਖਿਆ ਘੇਰੇ ਦੇ ਤਹਿਤ ਉਸ ਨੂੰ ਪਟਿਆਲਾ ਹਾਊਸ ਕੋਰਟ ਦੇ ਅੰਦਰ ਲਿਜਾਇਆ ਜਾ ਚੁੱਕਿਆ ਹੈ। ਸ਼ੰਕਰ ਆਨੰਦ ਜੁੜੇ ਹੋਏ ਨੇ। ਸ਼ੰਕਰ, ਤੁਸੀਂ ਕਹਿ ਸਕਦੇ ਹੋ ਆਪਣੀ ਗੱਲ, ਕੀ ਪ੍ਰੋਸੀਜਰ ਇਸ ਵੇਲੇ ਆਪਾਂ ਜ਼ਿਕਰ ਕਰ ਰਹੇ ਸੀ ਕਿ ਕੋਰਟ ਦੇ ਵਿੱਚ ਰਹਿ ਸਕਦਾ ਹੈ?
देखिए, कोर्ट रूम के अंदर भी देखिए तमाम कागजी औपचारिकताएं, तमाम जो कागजी औपचारिकताएं हैं उसको पूरा किया जा रहा है। और कागजी औपचारिकताओं में क्या होता है कि वकील जो anmol bishnoi के जो वकील हैं वो आपस में पहले बातचीत कर रहे हैं, anmol bishnoi से बातचीत की जा रही है और वो जिस कोर्ट रूम के अंदर में है वहां पर वो इन हाउस कैमरा है, इन कैमरा प्रोसीडिंग है। इन कैमरा प्रोसीडिंग का मतलब होता है कि वहां पर आरोपी पक्ष होगा और इसके साथ साथ जो NIA पक्ष है वो दो पक्षी होंगे और कोई भी आम व्यक्ति या मीडिया उस कमरे में नहीं है, क्योंकि इन कैमरा प्रोसीडिंग में इस बात का खास ख्याल रखा जाता है जो बड़े कुछ गैंगस्टर्स होते हैं या बड़े टेररिस्ट होते हैं तो उस बात को ध्यान में रखते हुए, उसकी सुरक्षा व्यवस्था को ध्यान में रखते हुए ये ऐसा फैसला लिया जाता है इन कैमरा प्रोसीडिंग का। तो यहाँ पर अभी फिलहाल वो इन कैमरा प्रोसीडिंग चल रहा है। तो इन कैमरा प्रोसीडिंग के पहले जो आरोपी को ये वक्त दिया जाता है कि वो अपने वकील के साथ बातचीत कर सके। तो इस वक्त में anmol bishnoi अपने वकील के साथ में बातचीत कर रहे हैं और 5 से 7 मिनट के बाद तकरीबन 10 मिनट माना जा सकता है कि 10 मिनट के बाद तमाम जो कोर्ट की जो सुनवाई है वो औपचारिक तौर पे शुरू हो जाएगी। शुरुआती तौर पे भी वकील के साथ में anmol bishnoi बातचीत कर रहा है। जी।
तो शंकर, इसमें एक बात और है, जैसे अभी NIA ये सारा प्रोसीजर देख रही है, NIA की तरफ से रिमांड लेने की कोशिश की जाएगी, क्या दिल्ली क्राइम ब्रांच या और एजेंसियां भी रिमांड लेने की कोशिश कर रही हैं या करेंगी अगले दिनों में?
निश्चित तौर पर देखिए, अभी एक म्यूचुअल अंडरस्टैंडिंग होती है जब जांच चाहे सेंट्रल एजेंसी की बात करें, स्टेट एजेंसी के बीच में एक जो कॉमन एक तालमेल होता है, वो तालमेल इस बात को लेकर होता है कि अभी केंद्रीय जांच एजेंसी NIA के द्वारा उसे गिरफ्तार किया गया औपचारिक तौर पे, तो अब जांच एजेंसी NIA ही उसका रिमांड मांगेगी। अभी दिल्ली पुलिस की क्राइम ब्रांच या स्पेशल सेल अभी रिमांड नहीं मांगेगी। जब अब जो रिमांड का वक्त आगे का जो दिया जाएगा उसके बाद वो वक्त तय होगा। तो अभी फिलहाल जांच एजेंसी NIA के द्वारा ही रिमांड मांगा जाएगा और इस वक्त में NIA के कई अधिकारी जो हैं वो कोर्ट रूम के अंदर मौजूद हैं। तो आज कितने दिनों का वक्त मांगा जाता है, निश्चित तौर पे मुझे लगता है कि शुरुआती तौर पर 14 दिनों का रिमांड मांगा जाएगा, लेकिन कोर्ट किस तरह से कितने दिनों का रिमांड देता है वो देखना लाजमी होगा। तो फिलहाल anmol bishnoi को कोर्ट के अंदर में लाने के बाद तमाम औपचारिकताएं पूरी हो रही है। दिल्ली पुलिस के जो वरिष्ठ अधिकारी हैं वो भी अब फिलहाल कोर्ट रूम के अंदर में मौजूद हैं। जी।
अच्छा शंकर, वैसे तो जितने भी क्रिमिनल्स हैं जो बाहर चले गए या बाहर से अपने गैंग्स ऑपरेट कर रहे हैं या ऐसी जितनी भी वारदातें हैं उसको बाहर बैठ के अंजाम दे रहे हैं, तो ऐसे लोगों को एक्स्ट्राडाइट करके लाना एक बहुत बड़ी चुनौती एजेंसियों के सामने होती है। और अनमोल के केस में हम थोड़ा सा बैकग्राउंड समझने की कोशिश करें तो NIA को कितनी मशक्कत करनी पड़ी अनमोल को यहां तक एक्स्ट्राडाइट करके लाने में?
निश्चित तौर पर देखिए, जिस तरह से anmol bishnoi को लाया गया है, लाने के बाद जिस तरह से अब उसको जो प्रत्यर्पण कराया गया, तो प्रत्यर्पण कराना जो है वो एक बहुत एक कहा जा सकता है कि काफी मुश्किल भरा काम था। लेकिन अब anmol bishnoi को जब कोर्ट के अंदर में लेके आ चुके हैं, भारत उसे लाया जा चुका है, अब उससे आगे की जो जांच पड़ताल होगी, आगे की जो तफ्तीश की प्रक्रिया होगी, वो बेहद महत्वपूर्ण होगी, क्योंकि उसका नेटवर्क जो है, उसको नेटवर्क को खंगालना, उसे जुड़े हुए तमाम दूसरे जो गैंगस्टर्स हैं उसको खंगालना अब बेहद महत्वपूर्ण होगा। तो इन तमाम जो प्रक्रिया है वो आगे की जाएगी। लेकिन अब सबसे पहले होगा कि आज कोर्ट के अंदर में कितने दिनों का रिमांड मिलता है, वो देखना महत्वपूर्ण होगा। जी।
ਠੀਕ ਹੈ, ਸ਼ੁਕਰੀਆ ਸ਼ੰਕਰ। ਅਸੀਂ anmol bishnoi ਦੀਆਂ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ। ਵੱਖ-ਵੱਖ ਐਂਗਲਸ ਤੋਂ ਵੱਖ-ਵੱਖ ਕੈਮਰੇ ਦੀ ਨਜ਼ਰ ਦੇ ਨਾਲ ਇਹ ਤਸਵੀਰਾਂ ਨੇ। anmol bishnoi ਬਿਲਕੁਲ ਛੋਟੀ ਜਿਹੀ ਹਾਈਟ ਦਾ ਇੱਕ ਨੌਜਵਾਨ, ਜਿਸ ਨੇ ਇੱਕ ਵਾਈਟ ਕਲਰ ਦੀ, ਕਰੀਮ ਕਲਰ ਦੀ ਸਵੈਟਸ਼ਰਟ ਪਾਈ ਹੋਈ ਹੈ ਔਰ ਮੂੰਹ ਤੇ ਮਾਸਕ ਲੱਗਿਆ ਹੋਇਆ ਹੈ, ਛੋਟੇ-ਛੋਟੇ ਬਾਲ ਨੇ। lawrence bishnoi ਦਾ ਭਰਾ ਹੈ ਸਕਾ, ਜ਼ਾਹਿਰ ਜਿਹੀ ਗੱਲ ਹੈ, ਭਰਾਵਾਂ ਦੀ ਸ਼ਕਲ ਇੱਕੋ ਜੀ, ਉਹੇ ਜਿਹੀ ਜਿਹੜੀ ਲੁੱਕ ਹੈ ਉਹ ਨਜ਼ਰ ਆਉਂਦੀ ਹੈ ਲਾਰੈਂਸ ਵਰਗੀ। ਜਿਵੇਂ ਲਾਰੈਂਸ ਨੂੰ ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ ਜਦੋਂ ਕੋਰਟ ਦੇ ਵਿੱਚ ਲਿਆਇਆ ਜਾਂਦਾ ਸੀ, ਤਾਂ ਉਹੀ ਲੁੱਕ, ਲਗਭਗ ਉਸੇ ਤਰ੍ਹਾਂ ਦੀ ਲੁੱਕ anmol bishnoi ਦੀ ਨਜ਼ਰ ਆ ਰਹੀ ਹੈ। ਉਹੀ ਜਿਹੜੀ ਕੱਦ ਕਾਠੀ, ਉਹੀ ਮੜੰਗਾ ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਆ, ਦੋਨੇ ਭਰਾ ਨੇ ਔਰ ਇੱਕੋ ਜਿਹੀ ਜਿਹੜੀ ਤਸਵੀਰ ਹੈ ਉਹ ਨਜ਼ਰ ਆਉਂਦੀ ਹੈ ਜਿਵੇਂ ਕੋਰਟ ਦੇ ਵਿੱਚ anmol bishnoi ਨੂੰ ਲਿਆਂਦਾ ਗਿਆ। ਪਰ ਇਸ ਦੇ ਇਰਾਦੇ ਕਿੰਨੇ ਖਤਰਨਾਕ ਨੇ, ਇਸ ਦੀ ਫਿਜ਼ੀਕ ਨੂੰ ਦੇਖ ਕੇ ਜਾਂ ਇਸ ਦੀ ਬਾਡੀ ਲੈਂਗੁਏਜ ਨੂੰ ਦੇਖ ਕੇ ਇਸ ਚੀਜ਼ ਦਾ ਅੰਦਾਜ਼ਾ ਨਹੀਂ ਹੁੰਦਾ ਕਿ ਕਿੰਨੇ ਕੇਸ ਦਰਜ ਨੇ ਔਰ ਕਿੰਨੇ ਇਰਾਦੇ ਖਤਰਨਾਕ ਨੇ ਔਰ ਕਿਸ ਤਰ੍ਹਾਂ ਦੇ ਕ੍ਰਾਈਮ ਨੂੰ ਅੰਜਾਮ ਦਿੱਤਾ ਗਿਆ ਹੈ anmol bishnoi ਵੱਲੋਂ। ਸਿੱਧੂ ਮੂਸੇਵਾਲਾ ਤੋਂ ਲੈ ਕੇ ਬਾਬਾ ਸਿੱਦੀਕੀ ਤੋਂ ਲੈ ਕੇ 17-18 ਮਾਮਲੇ ਜਿਹੜੇ ਨੇ ਉਹ anmol bishnoi ਤੇ ਦਰਜ ਨੇ ਔਰ ਬਾਹਰ ਬੈਠ ਕੇ ਇਹ ਸਾਰਾ ਆਪਣਾ ਨੈਟਵਰਕ ਚਲਾ ਰਿਹਾ ਸੀ। ਲਾਰੈਂਸ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਹੈ, ਪਰ ਅਨਮੋਲ ਬਾਹਰ ਬੈਠ ਕੇ ਇਹ ਸਾਰਾ ਨੈਟਵਰਕ ਚਲਾ ਰਿਹਾ ਸੀ। ਸਿੱਧੂ ਮੂਸੇਵਾਲਾ ਦਾ ਮਰਡਰ ਹੋਣ ਤੋਂ ਬਾਅਦ ਇਹ ਸਾਰੇ ਹਾਈਲਾਈਟ ਹੋਏ, ਲਾਈਮਲਾਈਟ ਦੇ ਵਿੱਚ ਆਏ। ਹਾਲਾਂਕਿ ਗੈਂਗਸਟਰ ਗਤੀਵਿਧੀਆਂ ਦੇ ਵਿੱਚ ਤਾਂ ਇਹ ਬਹੁਤ ਪਹਿਲਾਂ ਤੋਂ ਸ਼ਾਮਿਲ ਸੀ, ਪਰ ਉਸ ਵੇਲੇ ਇੰਨਾ ਜ਼ਿਆਦਾ ਹਾਈਲਾਈਟ ਨਹੀਂ ਹੋਏ ਸੀ ਜਿੰਨਾ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਹਾਈਲਾਈਟ ਹੋਏ। ਉਸ ਤੋਂ ਬਾਅਦ ਵੱਡਾ ਕਤਲਕਾਂਡ ਬਾਬਾ ਸਿੱਦੀਕੀ ਦਾ ਹੋਇਆ, ਸਲਮਾਨ ਖਾਨ ਦੇ ਘਰ ਤੇ ਗੋਲੀਆਂ ਚੱਲੀਆਂ, ਤਾਂ ਉਹਨਾਂ ਸਾਰੇ ਮਾਮਲਿਆਂ ਦੇ ਵਿੱਚ ਹੁਣ anmol bishnoi ਤੋਂ ਪੁੱਛਗਿੱਛ ਕੀਤੀ ਜਾਣੀ ਹੈ। ਪਹਿਲਾਂ NIA ਅੱਜ ਰਿਮਾਂਡ ਲੈਣ ਦੀ ਕੋਸ਼ਿਸ਼ ਕਰੇਗੀ, ਉਸ ਤੋਂ ਬਾਅਦ NIA ਜਦੋਂ ਕਹਿ ਦੇਵੇਗੀ ਅਦਾਲਤ ਦੇ ਵਿੱਚ ਕਿ ਹੁਣ ਉਹਨਾਂ ਨੂੰ ਹੋਰ ਰਿਮਾਂਡ ਦੀ ਜ਼ਰੂਰਤ ਨਹੀਂ, ਜਿੰਨੀ ਵਾਰ ਵੀ ਰਿਮਾਂਡ ਅਗਲੇ ਦਿਨਾਂ ਦੇ ਵਿੱਚ ਲਿਆ ਜਾਂਦਾ, ਤਾਂ ਫਿਰ ਦਿੱਲੀ ਪੁਲਿਸ ਦਾ ਸਪੈਸ਼ਲ ਸੈੱਲ ਵੀ ਹੈ, ਦਿੱਲੀ ਕ੍ਰਾਈਮ ਬ੍ਰਾਂਚ ਵੀ ਹੈ, ਉਸ ਤੋਂ ਬਾਅਦ ਦੂਸਰੇ ਸੂਬੇ ਹਰਿਆਣਾ ਦੀ ਪੁਲਿਸ ਹੈ, ਰਾਜਸਥਾਨ ਦੀ ਪੁਲਿਸ ਹੈ, ਯੂਪੀ ਦੀ ਪੁਲਿਸ ਹੈ, ਪੰਜਾਬ ਦੀ ਪੁਲਿਸ ਹੈ, ਬਹੁਤ ਸਾਰੇ ਸੂਬੇ ਨੇ ਜਿਨ੍ਹਾਂ ਦੀ ਪੁਲਿਸ ਵੱਲੋਂ ਵੀ ਤਿਆਰੀ ਹੈ।